ਇਨਫਰਮੇਸ਼ਨ ਆਈ ਕਿੱਥੋਂ ਔਰ ਜੇ ਇਹ ਇਨਫਰਮੇਸ਼ਨ ਤੁਹਾਡੇ ਕੋਲ ਹੈ ਕਿ ਹਜੇ 32 ਲਾਈਵ ਬੰਬ ਪੰਜਾਬ ਦੇ ਵਿੱਚ ਪਏ ਨੇ ਤੇ ਤੁਹਾਡੇ ਕੋਲ ਇਹ ਇਨਫਰਮੇਸ਼ਨ ਵੀ ਹੋਊਗੀ ਕਿ ਉਹ 32 ਬੰਬ ਕਿੱਥੇ-ਕਿੱਥੇ ਲੁਕੋਏ ਗਏ ਨੇ ਤੇ ਇਹਨਾਂ 32 ਬੰਬਾਂ ਦਾ ਟਾਰਗੇਟ ਕੌਣ-ਕੌਣ ਹੈ ਫਿਰ ਸ਼ਾਇਦ ਤੁਹਾਡੇ ਕੋਲ ਇਨਫਰਮੇਸ਼ਨ ਇਹ ਵੀ ਹੋਏਗੀ ਸੋ ਨੇਤਾ ਵਿਰੋਧੀ ਤੇ ਰਹਿਣ ਦੇ ਨਾਤੇ ਤੁਹਾਡੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਪੰਜਾਬ ਦੀ ਔਰ ਦੇਸ਼ ਦੀ ਸੁਰੱਖਿਆ ਦੇ ਲਈ ਇਹ ਇਨਫਰਮੇਸ਼ਨ ਹੈ ਜਿਹੜੀ ਇਹ ਤੁਸੀਂ ਪੰਜਾਬ ਸਰਕਾਰ ਦੇ ਨਾਲ ਪੰਜਾਬ ਪੁਲਿਸ ਦੇ ਨਾਲ ਔਰ ਲੋਕਾਂ ਦੇ ਨਾਲ ਇਹ ਸ਼ੇਅਰ ਕਰੋ ਔਰ ਮੈਨੂੰ ਤਾਂ ਇਹ ਸੁਣ ਕੇ ਅੱਜ ਮੈਨੂੰ ਨਹੀਂ ਸਮੁੱਚੇ ਪੰਜਾਬ ਨੂੰ ਇਹ ਮਹਿਸੂਸ ਹੋ ਰਿਹਾ ਹੈ ਕਿ ਸਰਦਾਰ ਪ੍ਰਤਾਪ ਸਿੰਘ ਬਾਜਵਾ ਕੋਲ ਕਿਉਂਕਿ ਅੱਜ ਨਾ ਇਹ ਇਨਫੋਰਮੇਸ਼ਨ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਕਿ ਹੋਮ ਮਿਨਿਸਟਰ ਵੀ ਨਾ ਉਹਨਾਂ ਕੋਲੇ ਹੈ ਨਾ ਪੰਜਾਬ ਪੁਲਿਸ ਕੋਲੇ ਹੈ ਨਾ ਇੰਟੈਲੀਜੈਂਸ ਵਿੰਗ ਕੋਲੇ ਹੈ ਜੇ ਪ੍ਰਤਾਪ ਸਿੰਘ ਬਾਜਵਾ ਕੋਲੇ ਇਹ ਇਨਫੋਰਮੇਸ਼ਨ ਹੈ ਤੇ ਫਿਰ ਤਾਂ ਕਿਤੇ ਨਾ ਕਿਤੇ ਸਿੱਧਮ ਸਿੱਧੇ ਇਹ ਲੱਗ ਰਿਹਾ ਜੀ ਕਿ ਪ੍ਰਤਾਪ ਸਿੰਘ ਬਾਜਵਾ ਦੇ ਅਤਵਾਦੀਆਂ ਨਾਲ ਔਰ ਪਾਕਿਸਤਾਨ ਦੇ ਆਈਐਸਆਈ ਦੇ ਨਾਲ ਸਿੱਧੇ ਲਿੰਕ ਨੇ ਜਿਨ੍ਹਾਂ ਨੇ ਪਿਛਲੇ ਸਮਿਆਂ ਦੇ ਵਿੱਚ ਹੋਏ ਬੰਬ ਤਮਾਕੇ ਦੀ ਜ਼ਿੰਮੇਵਾਰੀ ਜਿਹੜੀ ਉਹ ਆਪ ਦੇ ਸਿਰ ਤੇ ਲਈ ਹੈ ਔਰ ਇਸ ਤੋਂ ਇਲਾਵਾ ਪੰਜਾਬ ਪੁਲਿਸ ਦੀ ਇੱਕ ਟੀਮ ਸੀਨੀਅਰ ਆਫਿਸਰਸ ਦੀ ਬਾਜਵਾ ਸਾਹਿਬ ਕੋਲ ਗਈ ਪਤਾ ਕਰਨ ਵਾਸਤੇ ਉਹਨਾਂ ਨੇ ਕੋਈ ਕੋਆਪਰੇਟ ਨਹੀਂ ਕੀਤਾ ਤੇ ਇਹਦਾ ਮਤਲਬ ਇਹ ਹੋਇਆ ਕਿ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਸਾਹਿਬ ਜੇ ਖੁਦਾ ਨਾ ਖਾਸਤਾ ਪ੍ਰਮਾਤਮਾ ਨਾ ਕਰੇ ਇਸ ਤੋਂ ਬਾਅਦ ਕੋਈ ਵੀ ਪੰਜਾਬ ਦੇ ਵਿੱਚ ਬੋਮਬ ਬਲਾਸਟ ਹੁੰਦਾ ਤਾਂ ਉਹਦੀ ਸਿੱਧੇ ਸਿੱਧੇ ਤੌਰ ਦੇ ਉੱਪਰ ਜ਼ਿੰਮੇਵਾਰੀ ਹੈ ਜਿਹੜੀ ਉਹ ਕਿਤੇ ਨਾ ਕਿਤੇ ਤੁਹਾਡੀ ਹੋਏਗੀ ਕਿਉਂਕਿ ਜੇ ਤੁਹਾਡੇ ਕੋਲ ਇਹ ਇਨਫੋਰਮੇਸ਼ਨ ਹੈ ਕਿ 68 32 ਬੰਬ ਹਜੇ ਲਾਈਵ ਪਏ ਨੇ ਪੰਜਾਬ ਦੇ ਵਿੱਚ ਤੇ ਇਹ ਵੀ ਪਤਾ ਹੋਏਗਾ ਕਿ ਕਿੱਥੇ ਲੁਕੋਏ ਹੋਏ ਨੇ ਤੇ ਕਿਹੜੇ-ਕਿਹੜਾ ਟਾਰਗੇਟ ਹੈ ਸੋ ਤੁਸੀਂ ਆਪ ਦੀ ਇਸ ਜ਼ਿੰਮੇਵਾਰੀ ਤੋਂ ਹੁਣ ਬਚ ਨਹੀਂ ਸਕਦੇ ਹੈਗੇ ਸੋ ਯਾ ਤਾਂ ਯਾ ਤਾਂ ਪੰਜਾਬ ਪੁਲਿਸ ਦੇ ਨਾਲ ਇਹ ਜਾਣਕਾਰੀ ਸ਼ੇਅਰ ਕਰੋ ਤੇ ਨਹੀਂ ਤੁਸੀਂ ਇਹ ਜੇ ਗੈਰ ਜ਼ਿੰਮੇਵਾਰ ਬਿਆਨ ਜੇ ਸਿਰਫ ਔਰ ਸਿਰਫ ਆਪਦੀ ਖਤਮ ਹੋਈ ਰਾਜਨੀਤੀ ਚਮਕਾਉਣ ਦੇ ਲਈ ਤੁਸੀਂ ਦੇ ਰਹੇ ਹੋ ਔਰ ਪੰਜਾਬ ਦੇ ਵਿੱਚ ਡਰ ਦਾ ਦਹਿਸ਼ਤ ਦਾ ਮਾਹੌਲ ਪੈਦਾ ਕਰ ਰਹੇ ਹੋ ਤੇ ਉਹਦੇ ਲਈ ਤੁਹਾਨੂੰ ਸਮੁੱਚੇ ਪੰਜਾਬ ਤੋਂ ਸਮੁੱਚੇ ਦੇਸ਼ ਤੋਂ ਜਿਹੜੀ ਉਹ ਮਾਫੀ ਮੰਗਣੀ ਚਾਹੀਦੀ ਹੈ ਇਸ ਤੋਂ 4 ਦਿਨ ਪਹਿਲਾਂ ਵੀ ਸਰਦਾਰ ਪ੍ਰਤਾਪ ਸਿੰਘ ਬਾਜਵਾ ਇੱਕ ਬੜਾ ਹੀ ਗੈਰ ਜ਼ਿੰਮੇਵਾਰਾ ਨਾ ਬਿਆਨ ਕਿ ਸਮੂੱਚੀ ਪੰਜਾਬ ਪੁਲਿਸ ਹੈ ਜਿਹੜੀ ਉਹ ਇਨਕੰਪੀਟੈਂਟ ਹੈ ਤੇ ਕਰਪਟ ਹੈ ਉਹਨੂੰ ਭੰਗ ਕਰ ਦੇਣਾ ਚਾਹੀਦਾ ਹੈ ਨਵੀਂ ਪਰਤੀ ਕਰਨੀ ਚਾਹੀਦੀ ਹੈ ਬਾਜਵਾ ਸਾਹਿਬ ਇਹ ਉਹ ਪੰਜਾਬ ਪੁਲਿਸ ਹੈ ਜਿਨੇ ਕਾਲਾ ਦੌਰ ਅਤਵਾ ਦਾ ਖਤਮ ਕੀਤਾ ਤੇ ਪੰਜਾਬ ਅੱਜ ਅੱਜ ਸ਼ਾਂਤੀ ਦੀਆਂ ਲੀਹਾਂ ਦੇ ਉੱਪਰ ਹੈ ਇਹ ਉਹੀ ਪੰਜਾਬ ਪੁਲਿਸ ਹੈ ਜਿਨੇ ਪਿਛਲੇ ਦਿਨਾਂ ਦੇ ਵਿੱਚ ਜੋ ਅਟੈਕ ਹੋਏ ਨੇ ਉਹਨਾਂ ਨੂੰ 100% ਕਰੈਕ ਕਰ ਚੁੱਕੀ ਹੈ ਕਾਲਿਆ ਸਾਹਿਬ ਦੇ ਮਨੋਰੰਜਨ ਕਾਰੀ ਦੇ ਘਰ ਤੇ ਤੇ ਅਟੈਕ ਹੋਇਆ ਵਿਦਿਨ 12 ਅਸੇ ਪੰਜਾਬ ਪੁਲਿਸ ਨੇ ਉਹਨੂੰ ਟਰੈਕ ਕਰ ਲਿਆ ਔਰ ਸਾਰੇ ਬੰਦੇ ਸੀ ਜਿਹੜੇ ਗੁਨਾਹਗਰ ਸੀਗੇ ਉਹ ਫੜ ਲਏ ਗਏ ਨੇ ਔਰ ਇਸ ਤੋਂ ਪਹਿਲਾਂ ਸਾਥੀਓ ਮੈਨੂੰ ਤਾਂ ਅੱਜ ਇਹਨਾਂ ਦੀ ਜਦੋਂ ਪ੍ਰਤਾਪ ਸਿੰਘ ਬਾਜਵਾ ਦਾ ਮੈਂ ਇਹ ਬਿਆਨ ਸੁਣਿਆ ਤੇ ਮੈਨੂੰ ਤਾਂ ਉਹੀ ਗੱਲ ਅੱਜ ਤੋਂ 11 ਸਾਲ ਪਹਿਲਾਂ ਜੋ ਕੈਪਟਨ ਅਮਰਿੰਦਰ ਸਿੰਘ ਨੇ ਮੁੱਖ ਮੰਤਰੀ ਹੁੰਦਿਆਂ ਕਹੀ ਸੀਗੀ ਔਰ ਇਹ ਉਹਨਾਂ ਦਾ ਮੈਂ ਨਹੀਂ ਬੋਲ ਰਿਹਾ ਉਦੋਂ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਆਪਦੇ ਹੀ ਇੱਕ ਸਾਥੀ ਪ੍ਰਤਾਪ ਸਿੰਘ ਬਾਜਵਾ ਜਿਹੜੇ ਗੁਰਦਾਸਪੁਰ ਤੋਂ ਐਮਪੀ ਸੀਗੇ ਉਹਨਾਂ ਨੇ ਸ਼੍ਰੀਮਤੀ ਸੋਨੀਆ ਗਾਂਧੀ ਨੂੰ ਚਿੱਠੀ ਲਿਖੀ ਸੀ ਕਿ ਪ੍ਰਤਾਪ ਸਿੰਘ ਬਾਜਵਾ ਦੇ ਅੱਤਵਾਦੀਆਂ ਨਾਲ ਲਿੰਕ ਨੇ ਆ ਤਿੰਨ ਪੇਜ ਦੀ ਚਿੱਠੀ ਸੀਗੀ ਜਿਹੜੀ ਕਿ ਕੈਪਟਨ ਅਮਰਿੰਦਰ ਸਿੰਘ ਨੇ ਲਿਖੀ ਸੀਗੀ ਔਰ ਕਲੀਅਰੈਂਸ ਦੇ ਵਿੱਚ ਲਿਖਿਆ ਸੀਗਾ ਕਿ ਕਿ ਪ੍ਰਤਾਪ ਸਿੰਘ ਬਾਜਵਾ ਦੇ ਡਰੱਗ ਸਮੱਗਲਰਾਂ ਦੇ ਨਾਲ ਔਰ ਟੈਰਰਿਸਟਸ ਦੇ ਨਾਲ ਲਿੰਕ ਨੇ ਇਹ ਤਿੰਨ ਪੇਜ ਦੀ ਕਨਫਿਡੈਂਸ਼ੀਅਲ ਚਿੱਠੀ ਸੀਗੀ ਜਿਹਦੇ ਬਾਰੇ ਮੈਂ ਸਮਝਦਾ ਕਿ ਅੱਜ ਪਤਾ ਕਰਨ ਜਦੋਂ ਮੈਂ ਇਹ ਗੱਲ ਸੁਣੀ ਮੈਨੂੰ ਉਦੋਂ ਹੀ ਮੈਂ ਲਿੰਕ ਕੀਤਾ ਕਿ ਉਸ ਸਮੇਂ ਵੀ ਕੈਪਟਨ ਅਮਰਿੰਦਰ ਸਿੰਘ ਨੇ ਇਹ ਵੱਲੋਂ ਇਹ ਗੱਲ ਕਹੀ ਗਈ ਸੀ ਕਿ ਸੋ ਮੈਂ ਸਮਝਦਾ ਕਿ ਇਹੋ ਜਿਹੀ ਇਹੋ ਜਿਹੀ ਕੌਨਫੀਡੈਂਸ਼ੀਅਲ ਇਨਫੋਰਮੇਸ਼ਨ ਜਿਹੜੀ ਕਿ ਨਾ ਦੇਸ਼ ਨਾ ਪੰਜਾਬ ਦੇ ਮੁੱਖ ਮੰਤਰੀ ਕੋਲੇ ਨਾ ਹੋਮ ਮਿਨਿਸਟਰ ਕੋਲੇ ਸਰ ਭਗਵੰਤ ਸਿੰਘ ਮਾਨ ਕੋਲੇ ਤੇ ਨਾ ਹੀ ਪੰਜਾਬ ਪੁਲਿਸ ਕੋਲੇ ਪ੍ਰਤਾਪ ਸਿੰਘ ਬਾਜਵਾ ਕੋਲ ਹੋਣੀ ਇਹ ਸਿੱਧਮ ਸਿੱਧੇ ਤੌਰ ਦੇ ਉੱਪਰ ਇਹ ਇਹ ਮਹਿਸੂਸ ਹੁੰਦਾ ਹੈ ਕੇ ਪ੍ਰਤਾਪ ਸਿੰਘ ਬਾਜਵਾ ਦੇ ਸਿੱਧਮ ਸਿੱਧੇ ਅੱਤਵਾਦੀਆਂ ਦੇ ਨਾਲ ਵੱਖਵਾਦੀਆਂ ਦੇ ਨਾਲ ਉਹ ਲੋਕ ਜਿਹੜੇ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ ਔਰ ਆਈਐਸਏ ਦੇ ਨਾਲ ਉਹਨਾਂ ਦੇ ਲਿੰਕ ਨੇ ਔਰ ਜੇ ਇਹੋ ਜਿਹਾ ਕੋਈ ਵੀ ਕੋਈ ਵੀ ਖੁਦਾ ਨਾ ਖਾਸ ਦੁਬਾਰਾ ਕੋਈ ਧਮਾਕਾ ਹੁੰਦਾ ਤੇ ਬਾਜਵਾ ਸਾਹਿਬ ਸਿੱਧਮ ਸਿੱਧੇ ਉਹਦੇ ਲਈ ਜ਼ਿੰਮੇਵਾਰੀ ਕਿਤੇ ਨਾ ਕਿਤੇ ਤੁਹਾਡੀ ਵੀ ਫਿਕਸ ਹੋਏਗੀ ਕਿਉਂਕਿ ਨਾ ਤਾਂ ਤੁਸੀਂ ਇਨਫੋਰਮੇਸ਼ਨ ਸ਼ੇਅਰ ਕਰ ਰਹੇ ਹੋ ਤੇ ਨਾ ਹੀ ਤੁਸੀਂ ਤੁਸੀਂ ਪੰਜਾਬ ਪੁਲਿਸ ਔਰ ਪੰਜਾਬ ਸਰਕਾਰ ਨੂੰ ਕੋਆਪਰੇਟ ਕਰ ਰਹੇ ਹੋ ਸੋ ਮੈਂ ਬਾਜਵਾ ਸਾਹਿਬ ਤੋਂ ਬੜੇ ਕਲੀਅਰ ਸ਼ਬਦਾਂ ਦੇ ਵਿੱਚ ਪੁੱਛਣਾ ਚਾਹ ਰਾ ਕਿ ਬਾਜਵਾ ਸਾਹਿਬ ਤੁਸੀਂ ਅੱਜ ਪੰਜਾਬ ਨੂੰ ਇਹ ਕਲੀਅਰ ਕਰੋ ਕਿ ਤੁਸੀਂ ਆਪ ਦੀਆਂ ਜਾਣਾਂ ਵਰਕੇ ਸ਼ਾਂਤੀ ਬਹਾਲ ਕਰਨ ਵਾਲੀ ਪੰਜਾਬ ਪੁਲਿਸ ਦੇ ਨਾਲ ਉਹ ਕਿ ਅਤਵਾਦੀਆਂ ਦੇ ਨਾਲ ਔਰ ਦੂਜਾ ਔਰ ਵੱਡਾ ਸਵਾਲ ਉਸ ਕਾਂਗਰਸ ਪਾਰਟੀ ਨੂੰ ਜਿਸ ਦੇ ਮੁਖੀ ਨੂੰ ਉਹਨਾਂ ਦੇ ਹੀ ਇੱਕ ਮੁੱਖ ਮੰਤਰੀ ਨੇ ਇਸ ਤੋਂ 11 ਸਾਲ ਪਹਿਲਾਂ ਚਿੱਠੀ ਲਿਖੀ ਸੀਗੀ ਮੈਂ ਉਸ ਕਾਂਗਰਸ ਪਾਰਟੀ ਨੂੰ ਵੀ ਪੁੱਛਣਾ ਚਾਹਣਾ ਕਿ ਤੁਸੀਂ ਕਲੀਅਰ ਕਰੋ ਕਿ ਤੁਸੀਂ ਕਾਂਗਰਸ ਪਾਰਟੀ ਅੱਜ ਪੰਜਾਬ ਔਰ ਪੰਜਾਬ ਪੁਲਿਸ ਦੇ ਨਾਲ ਹੈ ਜਾਂ ਅਤਵਾਦੀਆਂ ਦੇ ਨਾਲ ਹੈ ਅਮਨ ਜੀ ਸਭ ਤੋਂ ਪਹਿਲਾਂ ਕਿਉਂਕਿ ਸੀਐਮ ਸਾਹਿਬ ਵੀ ਕਹਿ ਚੁੱਕੇ ਨੇ ਕਿ ਜੇ ਕੋਆਪਰੇਟ ਨਹੀਂ ਕਰਦੇ ਜੇ ਨਹੀਂ ਦੱਸਦੇ ਕੌਣ ਸਰਸਿਸ